Imtiaz Ali ਉਹਨਾਂ ਨੇ ਫਿਲਮ ਬੜੀ ਖੂਬਸੂਰਤ, ਜਿਵੇਂ ਆਪਾਂ ਗੀਤ ਦੇਖ ਰਹੇ ਹਾਂ, ਟਰੈਕ।
ਮੈਂ ਕਹਿੰਦਾ ਜੀ ਉਹਨਾਂ ਨੇ ਇੰਨੀ ਕੋ ਸਰਚਿੰਗ ਕਰੀ ਆ, ਇੰਨੀ ਕੋ ਮਿਹਨਤ ਕਰੀ ਆ ਪੂਰੀ ਐ ਉਹਨਾਂ ਨੇ ਲੋਕੇਸ਼ਨ ਤੇ ਲੁੱਕ ਤੇ ਕੱਲੀ ਕੱਲੀ ਜਿਹੜਾ ਆਪਣਾ ਜਿਵੇਂ ਆਪਣਾ ਮਾਹੌਲ ਹੁੰਦਾ ਉਹ ਟਾਈਮ ਦਾ ਦਿਖਾਉਣਾ ਹੈ ਨਾ, ਉਹੀ ਜਨਰੇਸ਼ਨ ਦਿਖਾਉਣੀ, ਸਾਰਾ ਕੁਝ ਕਹਿੰਦੇ ਐਂ ਦਿਖਾਇਆ।
ਹਾਂ ਜੀ, ਹੂੰ, ਸਾਰਾ ਕੁਝ ਉਸੇ ਤਰ੍ਹਾਂ। ਪਰ ਤੁਹਾਨੂੰ ਮਿਲੇ ਕਿਉਂਕਿ ਤੁਹਾਡਾ ਪਰਿਵਾਰ ਸੀਗਾ, ਦੋਨੇ ਪਰਿਵਾਰਾਂ ਨੂੰ ਮਿਲੇ,
ਹਾਂਜੀ, ਮੈਨੂੰ ਇੱਕ ਦੋ ਵਾਰੀ ਮਿਲਿਆ ਮਿਲਿਆ ਜੀ। ਹਾਂਜੀ, ਮਿਲਿਆ ਜੀ ਦੋਨੇ ਭਰਾ।
ਲਿਖਤੀ ਤੌਰ ਤੇ ਵੀ ਲਿਆ ਹੋਣਾ ਤੁਹਾਡੇ ਤੋਂ,
ਹਾਂਜੀ ਹਾਂਜੀ ਬਿਲਕੁਲ ਜੀ।
ਕੁਝ ਪੈਸੇ ਵੀ ਤੁਹਾਨੂੰ ਦਿੱਤੇ ਹੋਣੇ ਆ ਵੀ ਇਸ ਤਰ੍ਹਾਂ ਵੀ ਯਾਰ ਫਿਲਮ ਕਰ ਰਹੇ ਆ, ਕਿਉਂਕਿ ਪਰ ਫਿਰ ਵੀ ਤੁਸੀਂ ਨਜ਼ਰ ਘੱਟ ਆਉਂਦੇ ਆ।
ਹਾਂਜੀ ਹਾਂ
ਮੈਨੂੰ ਇਹ ਲੱਗਦਾ ਹੈਗਾ ਵੀ ਜਿਵੇਂ ਪ੍ਰਮੋਸ਼ਨ ਕਰ ਰਹੇ ਨੇ ਜਾਂ ਫਿਲਮ ਆ ਰਹੀ ਆ ਤਾਂ ਪਰਿਵਾਰ ਨੂੰ ਤਾਂ ਬੈਠੇ ਹੋਣਾ ਚਾਹੀਦਾ।
ਹਾਂ ਇਹ ਇਹ ਗੱਲ ਦਾ, ਹਾਂਜੀ, ਇਹ ਗੱਲ ਦਾ ਰੋਸ ਤਾਂ ਕਾਫੀ ਆਪਣਾ ਜਿੰਨੇ ਬਾਈ ਆਏ ਨੇ ਸਾਰਿਆਂ ਨੇ ਹਨਾ ਕਿਹਾ ਤੇ ਫੈਨਸ ਨੇ ਵੀ ਕਿਹਾ।
ਹੂੰ
ਮੈਨੂੰ ਵੀ ਲੱਗਦਾ ਕਿ ਹੋਣਾ ਚਾਹੀਦਾ ਸੀ, ਪਰ ਉਹਨਾਂ ਨੇ ਹੁਣ ਜਿਸ ਹਿਸਾਬ ਨਾਲ ਮੈਂ ਉਹ ਚਾਰ ਸਾਲ ਦੀ ਉਮਰ ਵਾਲਾ ਮੇਰਾ ਉਹੀ ਰੋਲ ਹੀ ਆ ਬਸ ਫਿਰ, ਤੇ ਬਾਕੀ ਮੇਰਾ ਹੋਰ ਕੋਈ ਰੋਲ ਉਹਨਾਂ ਨੇ ਨਹੀਂ ਰੱਖਿਆ।
ਹੂੰ
ਉਹਨਾਂ ਨੂੰ ਕੋਈ ਹੋਣੀ ਆ ਕੋਈ ਗੱਲਬਾਤ।
ਉਸ ਤੋਂ ਬਾਅਦ ਵਾਲਾ ਨਹੀਂ ਮਤਲਬ ਰੱਖਿਆ ਜਾਂ।
ਹਾਂ, ਉਸ ਤੋਂ ਬਾਅਦ ਵਾਲਾ ਕੋਈ, ਉਸ ਤੋਂ ਬਾਅਦ ਵਾਲਾ ਫਿਰ ਬਣਦਾ ਹੀ ਨਹੀਂ ਸੀ।